ਬਾਈ ਜੀ, ਆਹ ਵੀਡੀਓ ਹੈਗੀ ਆ khanauri border ਦੀ, ਜਿੱਥੇ ਸਾਨੂੰ ਇਹ ਵੀਰ ਮਿਲਿਆ ਜੋ 11 ਮਹੀਨੇ ਤੋਂ ਲਗਾਤਾਰ khanauri border ਤੇ ਬੈਠੇ ਨੇ। 11 ਮਹੀਨੇ ਦੇ ਵਿੱਚ ਸਿਰਫ 10 ਤੋਂ 20 ਦਿਨ ਇਹ ਆਪਣੇ ਘਰ ਗਏ। ਬਹੁਤ ਸਾਰੇ ਭੈਣ ਭਰਾ ਨੇ ਜੋ ਆਪਣੇ ਘਰਾਂ ਦੇ ਵਿੱਚ ਚਲੇ ਗਏ ਤੇ ਬਹੁਤ ਸਾਰੇ ਮਹੀਨੇ ਮਹੀਨੇ ਵੀ, ਦੋ ਦੋ ਮਹੀਨੇ ਵੀ ਲਾ ਕੇ ਆਏ ਨੇ, ਪਰ ਇਹ ਵੀਰ ਇਕੱਲਾ ਹੀ ਆ ਜੋ 11 ਮਹੀਨੇ ਲਗਾਤਾਰ ਉੱਥੇ ਬੈਠਾ, ਸਿਰਫ 20 ਦਿਨ ਘਰੇ ਗਿਆ, ਫਿਰ ਆ ਗਿਆ। ਅੱਧੀ ਅੱਧੀ ਰਾਤ ਤੱਕ, ਰਾਤ 3-3 ਵਜੇ ਇਹ ਹੋਕੇ ਲਾਉਂਦਾ ਕਿ ਜਾਗਦੇ ਰਹੋ, ਜਾਗਦੇ ਰਹੋ। ਸੇਵਾ ਦੇ ਵਿੱਚ ਵੱਧ ਚੜ੍ਹ ਕੇ ਇਹ ਆਪਣਾ ਯੋਗਦਾਨ ਪਾਉਂਦਾ। ਵੀਰ ਦਾ ਕਹਿਣਾ ਕਿ ਸਾਨੂੰ ਅੱਜ dallewal ਸਾਹਿਬ ਨਾਲ ਖੜ੍ਹਨਾ ਚਾਹੀਦਾ, ਉਹ ਮਰਨ ਵਰਤ ਤੇ ਬੈਠੇ ਨੇ ਤੇ ਅੱਜ ਜੇ ਅਸੀਂ ਨਾ ਖੜ੍ਹੇ ਤਾਂ ਸਾਡੀਆਂ ਨਸਲਾਂ ਮਰ ਜਾਣੀਆਂ ਨੇ, ਨਸਲਾਂ ਰੁਲ ਜਾਣੀਆਂ ਨੇ। ਸਾਨੂੰ ਖੜ੍ਹਨਾ ਪੈਣਾ। ਜੇ ਮੈਂ ਖੜ੍ਹ ਸਕਦਾ ਤਾਂ ਲੋਕ ਖੜ੍ਹ ਸਕਦੇ ਨੇ। ਬਾਈ ਜੀ, ਇਹ ਬਾਈ ਹੈਂਡੀਕੈਪ ਆ, ਪਰ ਅਸਲ ਹੈਂਡੀਕੈਪ ਉਹ ਲੋਕ ਨੇ ਜੋ ਘਰਾਂ ਦੇ ਵਿੱਚ ਬੈਠੇ ਨੇ, ਸੱਥਾਂ ਦੇ ਵਿੱਚ ਤਾਸ਼ ਕੁੱਟ ਰਹੇ ਨੇ। ਪਰ ਇਹ ਵੀਰ ਨੂੰ ਦੇਖ ਕੇ ਸਲੂਟ ਕਰਨਾ ਬਣਦਾ। ਤੁਸੀਂ ਹਾਲਾਤ ਦੇਖ ਸਕਦੇ ਹੋ ਬਾਈ ਦੇ। ਬਾਈ ਲਗਾਤਾਰ 11 ਮਹੀਨੇ ਤੋਂ khanauri border ਬੈਠਾ ਤੇ ਪਹਿਲਾਂ ਇਹ ਬਾਈ ਦਿੱਲੀ ਵੀ ਕਿਸਾਨਾਂ ਨਾਲ ਬੈਠਾ ਰਿਹਾ ਇੱਕ ਸਾਲ। ਵੀਰ ਨੂੰ ਸਲੂਟ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇਸ ਵੀਰ ਨੂੰ ਦੇਖ ਕੇ ਸ਼ਾਇਦ ਕੁਝ ਲੋਕ ਜੋ ਹਜੇ ਵੀ ਆਪਣੇ ਘਰਾਂ ਦੇ ਵਿੱਚ ਬੈਠੇ ਨੇ, ਰਜਾਈਆਂ ਦੇ ਵਿੱਚ ਬੈਠੇ ਨੇ, ਪਰ ਉੱਥੇ ਬਜ਼ੁਰਗ, ਨੌਜਵਾਨ, ਬਹੁਤ ਸਾਰੀਆਂ ਭੈਣਾਂ ਉੱਥੇ ਠੰਡ ਦੇ ਵਿੱਚ khanauri border, shambhu border ਬੈਠੀਆਂ ਨੇ, ਬੈਠੇ ਨੇ ਸਾਡੇ ਭਰਾ ਸਿਰਫ ਹੱਕਾਂ ਦੇ ਲਈ। ਇਕੱਲੀ ਇਹ ਕਿਸਾਨਾਂ ਦੀ ਲੜਾਈ ਨਹੀਂ, ਪੰਜਾਬ ਦੇ ਹਰ ਇੱਕ ਇਨਸਾਨ ਦੀ ਲੜਾਈ ਆ ਜੋ ਪੰਜਾਬ ਦੇ ਵਿੱਚ ਰਹਿੰਦਾ, ਇੰਡੀਆ ਦੇ ਹਰ ਇੱਕ ਕਿਸਾਨ ਦੀ ਲੜਾਈ ਆ ਜੋ ਇੰਡੀਆ ਦੇ ਵਿੱਚ ਰਹਿੰਦੇ ਨੇ। ਤਾਂ ਬਾਈ ਜੀ, ਸਾਨੂੰ ਸਾਥ ਦੇਣਾ ਚਾਹੀਦਾ।